ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ?
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਬਾਈ?
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਵਹਿੜ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਇਹਦੀ?
ਇਹ ਹੈਗੀ ਜੀ 2.5 ਸਾਲ ਦੀ।
2.5 ਸਾਲ।
2 ਤੋਂ ਉੱਤੇ ਉੱਤੇ ਹੀ ਹੈ, 2.5 ਸਾਲ ਦੇ ਨੇੜੇ ਦੱਸਿਆ ਆਪਾਂ ਨੂੰ ਉਹਨਾਂ ਨੇ।
ਓਕੇ ਬਾਈ।
ਹਾਂ, ਆਪਾਂ ਤਾਂ ਮੁੱਲ ਲਿਆ।
ਗੱਬਣ ਤਾਂ ਨਹੀਂ?
ਇਹਦੇ 20 ਫਰਵਰੀ ਦਾ ਟੀਕਾ ਲੱਗਿਆ ਦੱਸਿਆ, ਕੋਈ ਕਲੀਅਰ ਨਹੀਂ ਹੈਗਾ ਵੀ ਲਵਾਇਆ ਜਾਂ ਨਾ ਲਵਾਇਆ, ਅਗਲੇ ਨੇ ਦੱਸਿਆ।
ਠੀਕ ਆ ਬਾਈ।
ਵੀ ਇੱਕ 19 ਨੂੰ ਭਰਾਇਆ ਸੀ, ਇੱਕ 20 ਫਰਵਰੀ ਨੂੰ, ਦੋ ਟੀਕੇ ਭਰਾਏ ਸੀ।
ਠੀਕ ਆ ਬਾਈ। ਕਿਹੜੇ ਸੀਮਨ ਦੀ ਆ, ਪਤਾ ਕੁਛ?
ਨਹੀਂ ਜੀ, ਕੋਈ ਪਤਾ ਨਹੀਂ।
ਮਾਂ ਦਾ ਦੁੱਧ ਬਾਈ?
ਕੋਈ ਪਤਾ ਨਹੀਂ, ਆਪਾਂ ਤਾਂ ਲਈ ਹੈ ਜੀ ਬਸ। ਊਂ ਵੱਛੀ ਦੀ ਜਾਤ ਪਾਤ ਵਾਲੀ ਹੈ, ਚੰਗੀ ਹੈ ਵੱਛੀ। ਬਸ ਇੰਨਾ ਕੁ ਲਿੱਸੀ ਹੈਗੀ।
ਕੱਦ ਚੰਗਾ ਨਾ?
ਕੱਦ ਬਹੁਤ ਉੱਚੀ ਲੰਮੀ ਵੀ, ਉੱਚੀ ਵੀ ਬਹੁਤ ਆ, ਲੰਮੀ ਲੰਮੀ।
ਹਾਂ ਲੈ। ਫੁੱਲ ਕੱਦ ਆ, ਕੋਈ ਛੋਟੀ ਨਹੀਂ ਬਾਈ। ਤੇ ਟੀਕੇ ਦੇ ਤਕਰੀਬਨ ਕਾਬਲ ਵੀ
ਹਾਂ, ਜੇ ਨਾ ਵੀ ਲੱਗਿਆ ਹੋਇਆ ਤਾਂ ਵੀ ਹੈ ਮਾੜੀ ਜੀ ਫਿੱਕੀ ਆ, ਮਹੀਨਾ 20 ਦਿਨ ਸੇਵਾ ਕਰਕੇ ਟੀਕਾ ਇਹਨੇ ਲੈ ਲੈਣਾ।
ਸਹੀ ਗੱਲ।
ਥਣ ਵੀ ਚਾਰ ਹੀ ਹੈਗੀ, ਥਣ ਦੇਖੋ ਮੋਟੇ ਮੋਟੇ ਲੰਮੇ।
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਾਰੂ ਬਹੁਤ ਲੱਗਦੀ ਹੈ ਯਾਰ, ਹਨਾ?
ਚਾਰੂ ਬਹੁਤ ਹੈ, ਆਈ ਥੋੜੀ ਜਿਹੀ ਉਹ ਆ ਗਰੀਬ ਘਰੋਂ ਆ, ਖਾਈ ਜਾਂਦੀ ਆ ਜਿਵੇਂ ਹੁਣ।
ਠੀਕ ਆ।
ਹੂੰ ਹੂੰ
ਟੀਕਾ ਵੀ ਕਰਮ ਵਾਲੀ ਨੇ ਛੇਤੀ ਲੈ ਲੈਣਾ, ਵੱਡਾ ਕੱਦ ਆ, ਕੋਈ ਛੋਟੀ ਨਹੀਂ, ਫੁੱਲ ਕੱਦ ਆ।
ਹਾਂ, ਬਰੀਡ ਵਾਲੀ ਵੱਛੀ ਆ, ਰੰਗ ਹੀ ਕਾਲਾ ਵੀ ਡੱਬਾ ਨਹੀਂ ਹੈਗਾ।
ਸਹੀ ਗੱਲ ਆ ਬਾਈ। ਨਹੀਂ, ਕਾਲੇ ਰੰਗ 'ਚ ਵੀ ਬੱਚੇ ਬਹੁਤ ਚੰਗੇ ਆ ਬਾਈ, ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂ ਹਾਂ, ਬੱਚੀ ਦਾ ਕੰਨ ਕੁੰਨ ਦੇਖੋ, ਮੂੰਹ ਮਾਂ ਦੇਖੋ, ਬੁੱਥੀ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਕਰਾ ਲਓ, ਕੁਛ ਕਰਾ ਲਓ ਜੀ।
ਠੀਕ ਆ।
ਆਪਾਂ ਇਹ 12,000 ਰੁਪਏ ਦੀ ਵੱਛੀ ਦੇ ਦਾਂਗੇ।
ਚੱਕ ਬਾਈ।
ਹਾਂ, ਵੀ ਉਹ ਦੇਖੋ ਆਪਾਂ ਨੂੰ ਵੀ ਪਤਾ, ਅਗਲੇ ਨੂੰ ਵੀ ਪਤਾ, ਆਮ 25 25 ਮੰਗੀ ਜਾਂਦੇ, ਵੀ ਇਹ ਮਾੜੀ ਫਿੱਕੀ ਆ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ।
ਉਹ ਜਿਹੇ ਜੀ ਚੀਜ਼ ਆ ਉਹੇ ਜਿਹਾ ਭਾਅ।
ਸਹੀ ਗੱਲ ਆ ਬਾਈ।
ਠੀਕ ਆ, ਵਿਕਣਾ ਤਾਂ ਭਾਅ ਸੰਸਾਰ ਹੀ, ਆਪਾਂ 20 ਮੰਗੀ ਜਾਈਏ।
ਜਿਹੋ ਜੀ ਚੀਜ਼ ਉਹ ਜਿਹਾ ਭਾਅ। ਚਾਰੂ ਫੁੱਲ ਆ, ਵੱਛੀ ਚੰਗੀ ਆ, ਪਲ ਜਾਣੀ ਆ, ਛੇਤੀ ਟੀਕਾ ਲੈ ਲੈਣਾ। ਵੈਸੇ ਟੀਕਾ ਭਰਿਆ ਵਾ ਵੀ, ਐ ਨਹੀਂ ਪਤਾ ਉਹਦੇ ਤੇ ਰਹਿ ਜੇ।
ਹਾਂ, 19 ਤੇ ਹਾਂਜੀ।
ਐ ਨਹੀਂ ਪਤਾ ਉਹ ਟੀਕੇ ਦੀ ਰਹਿ ਜੇ, ਹਨਾ?
ਹਾਂ ਜੀ, ਇਹ ਵੀ ਕੋਈ ਪਤਾ ਨਹੀਂ।
ਤੇ ਹਾਂ, ਥਣ ਇੱਕ ਨੰਬਰ ਆ, ਕੱਦ ਫੁੱਲ ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਥਣ ਥੁਣ ਵਧੀਆ। ਕੱਦ ਕਾਠ ਬਹੁਤ ਆ।
ਧੰਨਵਾਦ।